ਗੱਡੀ ਤੂੰ ਪਹੁੰਚਾ ਦੇ, ਤੇਲ ਮੈਂ ਪਵਾਉਣੀ ਆ।
ਐ ਲੈ ਆ ਗਈ ਗੱਡੀ, ਪਵਾ ਤੇਲ।
ਤੈਨੂੰ ਕੀ ਹੋ ਗਿਆ ਭਰਾਵਾ?
ਓਏ ਤੂੰ ਹੁਣੇ ਕਿਆ ਆਖਿਆ ਤੇਲ ਪਵਾ, ਹੁਣੇ ਤੂੰ ਕਿਹਾ ਮੈਂ ਤੇਲ ਪਵਾਉਣਾ।
ਉਹ ਤੈਨੂੰ ਕੀ ਹੋ ਗਿਆ ਭਰਾਵਾ? ਮੈਂ ਤਾਂ ਰੀਲ ਬਣਾਈ ਜਾਣਾ।
ਨਹੀਂ, ਤੂੰ ਆਪੇ ਆਖਿਆ ਹੁਣ ਤੇਲ ਪਵਾ।
ਉਹ ਭਰਾਵਾ ਵੇਖ, ਤੇਰੇ ਸਾਹਮਣੇ ਚੱਲਦਾ ਪਿਆ ਕੈਮਰਾ, ਮੈਂ ਵੀਡੀਓ ਬਣਾਈ ਜਾਣਾ।
ਇੱਧਰ ਆ, ਤੂੰ ਤੇਲ ਪਵਾ, ਬਹਿ ਇੱਥੇ ਬਹਿ।
ਯਾਰ ਕਮਾਲ ਦੀ ਗੱਲ ਆ, ਧੱਕਾ ਹੀ ਆ ਯਾਰ ਤੇਰਾ, ਮੈਂ ਰੀਲ ਬਣਾਈ ਜਾਣਾ ਯਾਰ।
ਤੂੰ ਆਪੇ ਆਖਿਆ ਕਿਉਂ, ਤੂੰ ਹੁਣੇ ਆਖਿਆ ਈ।
ਚਲੋ ਮੇਰੇ ਮੂੰਹ ਚ ਨਿਕਲ ਗਿਆ, ਮੈਂ ਰੀਲ ਬਣਾਈ ਜਾਣਾ।
ਨਿਕਲ ਨਹੀਂ ਗਿਆ, ਤੂੰ ਆਖਿਆ ਇੱਥੇ ਬਹਿ, ਇੱਧਰ ਬਹਿ, ਟੈਂਕੀ ਤੇ ਬਹਿ, ਮੋਟਰਸਾਈਕਲ ਚਲਾ।
ਯਾਰ ਇਹ ਤਾਂ ਨਹੀਂ ਯਾਰ, ਇਹ ਧੱਕਾ ਥੋੜਾ ਭਰਾਵਾ, ਮੈਂ ਤਾਂ ਰੀਲ ਬਣਾਈ ਜਾਣਾ ਯਾਰ।
ਨਹੀਂ, ਤੂੰ ਮੋਟਰਸਾਈਕਲ ਚਲਾ, ਬਹਿ ਟੈਂਕੀ ਤੇ ਬਹਿ।
ਉਹ ਨਾ ਨਾ, ਮੈਂ ਰੀਲ ਬਣਾਈ ਜਾਣਾ ਭਰਾਵਾ, ਤੈਨੂੰ ਭੁਲੇਖਾ ਲੱਗਿਆ ਈ।
ਤੂੰ ਇੱਧਰ ਆ, ਤੂੰ ਆਖਿਆ ਹੀ ਮੈਂ ਤੇਲ ਪਵਾਨੀ ਆ, ਹੁਣ ਪਵਾ ਤੇਲ। ਇੱਧਰ ਬਹਿ, ਟੈਂਕੀ ਤੇ ਬਹਿ।
ਉਹ ਭਰਾਵਾ ਮੇਰੀ
ਇੱਥੇ ਬਹਿ, ਟੈਂਕੀ ਤੇ ਬਹਿ, ਮੋਟਰਸਾਈਕਲ ਚਲਾ।
ਭਰਾਵਾ ਮੈਨੂੰ ਮੋਟਰਸਾਈਕਲ ਚਲਾਉਣਾ ਹੀ ਨਹੀਂ ਆਉਂਦਾ।
ਆ ਬਹਿ ਇੱਥੇ, ਮੈਂ ਤੈਨੂੰ ਸਿਖਾਣਾ, ਬਹਿ ਟੈਂਕੀ ਤੇ, ਮੈਂ ਤੈਨੂੰ ਵੱਲ ਵੀ ਸਿਖਾਣਾ।
ਉਹ ਨਹੀਂ, ਮੇਰੀ ਕਮਰ 'ਚ ਦਰਦ ਹੈ, ਮੈਥੋਂ ਬੈਠਾ ਵੀ ਨਹੀਂ ਜਾਂਦਾ।
ਨਹੀਂ, ਹੁਣੇ ਸਹੀ ਹੋ ਜਾਸੀ, ਇੱਥੇ ਬਹਿ।
ਨਹੀਂ ਭਰਾਵਾ, ਮੈਂ ਰੀਲ ਬਣਾਉਂਦਾ ਪਿਆ।
ਤੂੰ ਟੈਂਕੀ ਤੇ ਬਹਿ, ਤੈਨੂੰ ਵੱਲ ਸਿਖਾਣਾ। ਚੱਲ ਤੂੰ ਤੇਲ ਨਾ ਪਵਾਵੀਂ, ਆ ਜਾ, ਤੈਨੂੰ ਮੋਟਰਸਾਈਕਲ ਚਲਾ। ਆ ਗ- ਮੋਟਰ ਚੱਲ ਤੂੰ ਮੋਟਰਸਾਈਕਲ ਚਲਾ, ਆ ਜਾ, ਤੈਨੂੰ ਵੱਲ ਸਿਖਾਣਾ ਮੈਂ।
ਨਹੀਂ ਨਹੀਂ ਭਰਾਵਾ, ਅੱਗੇ ਮੇਰੇ ਡਿਸਕ ਬ੍ਰੇਕਾਂ ਮਸਾਂ ਠੀਕ ਹੋਈਆਂ ਨੇ। ਨਹੀਂ ਉਹ ਨਹੀਂ ਭਰਾਵਾ, ਮੇਰੀ ਅੱਗੇ
ਤੂੰ ਤੇਲ ਨਾ ਪਵਾਵੀਂ। ਤੂੰ ਹੁਣੇ ਕੀ ਆਂਦਾ ਪਿਆ ਸੀ? ਜਾਂ ਤਾਂ ਤੇਲ ਪਵਾ ਜਾ, ਮੋਟਰਸਾਈਕਲ ਤੇ ਬਹਿ।
ਭਰਾਵਾ ਨਾ ਮੈਂ ਤੇਲ ਪਵਾ ਸਕਦਾ, ਨਾ ਮੈਂ ਮੋਟਰਸਾਈਕਲ ਤੇ ਬੈਠ ਸਕਦਾ।
ਫਿਰ ਆਖਾ ਕਿਉਂ ਹੀ ਤੂੰ ਨੇ ਕਿਉਂ ਆਖੇ?
ਉਹ ਮੈਂ ਤਾਂ ਭਰਾਵਾ ਰੀਲ ਬਣਾਉਂਦਾ ਪਿਆ।
ਮੈਨੂੰ ਨਹੀਂ ਪਤਾ, ਤੂੰ ਆਖੇ ਇੱਥੇ ਬਹਿ ਟੈਂਕੀ ਤੇ, ਨਹੀਂ ਤਾਂ ਮੋਟਰਸਾਈਕਲ ਚਲਾ, ਚੱਲ ਤੈਨੂੰ ਵੱਲ ਸਿਖਾਵਾਂ।
ਆ ਵੇਲੇ ਕੈਮਰਾ ਚੱਲਦਾ ਪਿਆ ਨਾ।
ਮੈਂ ਤੇ ਤੂੰ ਕੈਮਰੇ ਨੂੰ ਕੀ, ਮੈਨੂੰ ਨਹੀਂ ਪਤਾ, ਤੂੰ ਆਖਿਆ ਹੀ ਹੁਣੇ।
ਤੂੰ ਭਰਾਵਾ ਪਤਾ ਨਹੀਂ ਕਿੱਥੋਂ ਆ ਗਈ, ਮੈਂ ਤਾਂ ਵੀਡੀਓ ਬਣਾਉਂਦਾ ਪਿਆ ਆਪਦੀ।
ਮੈਂ ਇੱਥੇ ਸੁਣਦਾ ਪਿਆ ਆ, ਤੂੰ ਕਦੋਂ ਆਖੇ ਮੈਂ ਕਦੋਂ ਆਵਾਂ।
ਉਹ ਨਹੀਂ ਭਰਾਵਾ, ਮੈਂ ਤਾਂ ਰੀਲ ਬਣਾਉਂਦਾ ਪਿਆ ਭਰਾਵਾ, ਤੂੰ ਜਾ।
ਉਹ ਨਹੀਂ ਯਾਰ, ਚੱਲ ਆ ਜਾ, ਬਹਿ ਯਾਰ, ਤੈਨੂੰ ਆ ਜਾ ਵੱਲ ਸਿਖਾਣਾ, ਚੱਲ ਆ ਜਾ, ਆ ਵੱਲ ਸਿਖਾਵਾਂ।
ਉਹ ਭਰਾਵਾ ਮੇਰੇ ਡਿਸਕ ਬ੍ਰੇਕਾਂ ਡਿੱਗ ਪਈਆਂ ਨੇ।
ਉਹ ਮੋ- ਮੋਟਰਸਾਈਕਲ ਵੱਲ ਸਿਖਾਉਣਾ, ਆ ਜਾ, ਬੜਾ ਵਧੀਆ ਚੱਲਦਾ ਈ।
ਉਹ ਮੈਂ ਨਹੀਂ ਸਿੱਖਣਾ ਭਰਾਵਾ, ਅੱਗੇ ਡਿੱਗ ਪਿਆ ਮੋਟਰਸਾਈਕਲ ਤੂੰ ਤੇ ਤਿੰਨ ਮਹੀਨੇ ਮੰਜੇ ਤੇ ਪਿਆ ਰਿਹਾ, ਠੀਕ ਹੈ ਨਾ?
ਆ ਜਾ, ਆ ਜਾ, ਆ ਸਹੀ ਹੋ ਜਾਸੀ ਤੇਰੀ।
ਉਹ ਨਾ ਭਰਾਵਾ, ਅੱਗੇ ਮਸਾਂ ਠੀਕ ਹੋਇਆ ਉਹ ਮੈਂ ਤਾਂ।
ਉਹ ਠੀਕ ਹੋ ਜਾਵੇਂਗਾ, ਆ ਜਾ, ਤੈਨੂੰ ਵੱਲ ਸਿਖਾਣਾ ਯਾਰ, ਤੇਲ ਨਾ ਪਵਾਵੀਂ।
ਉਹ ਭਰਾਵਾ ਮੈਂ ਤੈਨੂੰ ਦੱਸੀ ਜਾਨਾ ਵੀ ਮੈਂ ਵੀਡੀਓ ਬਣਾਉਂਦਾ ਪਿਆ ਤੇ ਤੂੰ ਉੱਤੋਂ ਆ ਗਈ।
ਖਾਣਾ ਯਾਰ, ਤੇਲ ਨਾ ਪਵਾਵੀਂ। ਉਹ ਭਰਾਵਾ, ਮੈਂ ਤੈਨੂੰ ਦੱਸੀ ਜਾਂਦਾ।
ਪਾਗਲ ਮਾਰਾ ਧਰ ਆਜਾ ਮਾਰਾ ਧਰ।